ਇੰਗਲੈਂਡ ਜਾਂਦੇ ਸਮੇ ਨੌਜਵਾਨ ਦੀ ਮੌਤ ਹੋ ਗਈ ਸੀ ਜਿਸ ਤੋਂ ਬਾਅਦ ਅੱਜ ਉਸ ਦੀ ਮ੍ਰਿਤਕ ਦੇ ਉਸਤੇ ਜੱਦੀ ਪਿੰਡ ਪਹੁੰਚੀ ਤੇ ਪੂਰੇ ਰੀਤੀ ਰਿਵਾਜਾਂ ਦੇ ਨਾਲ ਇਸ ਨੌਜਵਾਨ ਦਾ ਸੰਸਕਾਰ ਕੀਤਾ ਗਿਆ ਤਾਂ ਮੌਕੇ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਂਜੀ ਮਿਲੀ ਜਾਣਕਾਰੀ ਅਨੁਸਾਰ ਨੌਜਵਾਨ ਪਟਾਣਾ ਦਾ ਰਹਿਣ ਵਾਲਾ ਸੀ ਤੇ ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਬਲਦੇਵ ਸਿੰਘ ਇਟਲੀ ਗਿਆ ਸੀ ਜਿੱਥੇ ਉਹ 6 ਕੁ ਮਹੀਨੇ ਦੇ ਹੱਥ ਤੇ ਉਸ ਤੋਂ ਬਾਅਦ ਉਸਨੇ ਫਰਾਜ਼ ਜਾਣ ਦਾ ਮਨ ਬਣਾ ਰਿਹਾ ਸੀ ਜੋ ਕਿ ਪਿਛਲੇ ਸਾਲ ਦੀਵਾਲੀ ਤੋਂ 5 ਤੋਂ 4 ਦਿਨ ਪਹਿਲਾਂ ਹੀ ਫਰਾਂਸ ਗਿਆ ਸੀ ਜਿਸ ਦੀ ਇੰਗਲੈਂਡ ਜਾਂਦੇ ਸਮੇਂ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਉਹਨਾਂ ਦੱਸਿਆ ਕਿ ਬੜੀ ਜਦੋ ਜਹਿਦ ਕਰਨ ਉਪਰੰਤ ਇਸ ਦੀ 1 ਸਾਲ ਅਤੇ 7 ਦਿਨ ਤੋਂ ਬਾਅਦ ਬ੍ਰਿਤਿਕ ਦੇ ਨੂੰ ਜਿਹੜਾ ਕਰ ਲਿਆ ਹੁੰਦਾ ਗਿਆ ਤੇ ਅੱਜ ਉਸ ਦਾ ਰੀਤੀ ਰਿਵਾਜਾਂ ਦੇ ਨਾਲ ਅੰਤਿਮ ਸੰਸਕਾਰ ਕਿ ਤੱਕ ਗਿਆ ਤਾਂ ਅੱਜ ਦਿਨ ਨੌਜਵਾਨਾਂ ਦੀਆਂ ਮੌਤਾਂ ਦੀ ਖਬਰਾਂ ਵਿਦੇਸ਼ਾਂ ਦੇ ਵਿੱਚ ਆਉਂਦੀਆਂ ਰਹਿੰਦੀਆਂ ਨੇ ਤਾਂ ਇਸੇ ਵਿੱਚ ਇੱਕ ਨੌਜਵਾਨ ਜਿਸ ਦੀ ਇੱਕ ਸਾਲ ਪਹਿਲਾਂ ਮੌਤ ਹੋਈ ਸੀ ਤੇ ਅੱਜ ਉਸ ਦੀ ਮ੍ਰਿਤਕ ਦੇ ਹੈ ਜਿਹੜੀ ਉਹ ਜੱਦੀ ਪਿੰਡ ਪਹੁੰਚੀ ਹੈ ਤੇ ਜਿਵੇਂ ਹੀ ਇਸ ਦੀ ਮ੍ਰਿਤਕ ਦੇ ਪਹੁੰਚੀ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਦੱਸਿਆ ਕਿ ਨੌਜਵਾਨ ਦਾ ਰੀਤੀ ਰਿਵਾਜਾਂ ਦੇ ਨਾਲ ਸੰਸਕਾਰ ਵੀ ਕਰ ਦਿੱਤਾ ਗਿਆ ਜੀ ਬਨ ਬਾਜਪੁਰ ਕਲੋਨੀ ਅਲੀਵਾਲ ਦੇ ਰਹਿਣ ਵਾਲੇ ਕੀ ਘਟਨਾ ਹੋਈ ਘਟਨਾ ਤਕਰੀਬਨ ਪਿਛਲੇ ਸਾਲ ਦੀਵਾਲੀ ਤੋਂ ਪਹਿਲਾਂ ਦੀਵਾਲੀ ਤੋਂ 4-5 ਦਿਨ ਪਹਿਲਾਂ ਇਹ ਫਰਾਂਸ ਸੀ ਫਰਾਂਸ ਤੋਂ ਇੰਗਲੈਂਡ ਦੇ ਲਈ ਰਵਾਨਾ ਹੋਣਾ ਸੀ ਤੇ ਉਦੋਂ ਫਿਰ ਇਹਨਾਂ ਦੇ ਰਸਤੇ ਦੇ ਵਿੱਚ ਹਾਰਟ ਅਟੈਕ ਨਾਲ ਡੈਥ ਹੋ ਗਈ ਕੇਸ ਤਰੀਕੇ ਨਾਲ ਉਹ ਦੱਸਦੇ ਕਿ ਵੀ ਮੋਕੇ ਦੇ ਤੇ ਜਿਹੜੇ ਵੀਰ ਨਾਲ ਇਹਨਾਂ ਜੋ ਦੱਸਦੇ ਉਸ ਉਦਾਵਿਕ ਤੇ ਇਹ ਹੈ ਕਿ ਹਾਰਟ ਅਟੈਕ ਦੀ ਪ੍ਰੋਬਲਮ ਕਰਕੇ ਰਸਤੇ ਦੇ ਵਿੱਚ ਹੀ ਡੈਥ ਹੋ ਗਈ ਤੇ ਉਸ ਤੋਂ ਬਾਅਦ तकरीबन ਹੁਣ ਤੱਕ 1 ਸਾਲ ਤੇ 7-8 ਦਿਨ ਹੋ ਗਏ ਆ ਹੋ ਜਾ ਕੇ ਚਲੋ ਬੜਾ ਸੰਘਰਸ਼ ਕੀਤਾ ਪਰਿਵਾਰ ਨੇ ਕੁਝ ਹੋਰ ਸੱਜਣ ਬਾਹਰ ਜਿਹੜੇ ਬੈਠੇ ਇੱਕ ਕਪਾਲ ਸਿੰਘ ਭੱਟੀ ਨਾਂ ਦੇ ਸਾਕਸ਼ ਨੇ ਉਹਨਾਂ ਨੇ ਬੜੀ ਮੱਤ ਕੀਤੀ ਸਾਡੀ ਫਿਰ ਬਾਪੂ ਪਾਲਾ ਨੇ ਇੰਗਲੈਂਡ ਤੋਂ ਉਹਨਾਂ ਨੇ ਬਹੁਤ ਸਾਡੀ ਹੈਲਪ ਕੀਤੀ ਤੇ ਲਾਇਰ ਸੁਦਾਗਰ ਚੰਦ ਸਾਹਿਲ ਲੁਧਿਆਣੇ ਤੋਂ ਨੇ ਸਿਆਣੀ ਉਮਰ ਦੇ ਇੰਟਰਨੈਸ਼ਨਲ ਲਾਇਰ ਆ ਉਹਨਾਂ ਨੇ ਕਾਫੀ ਸਾਡੀ ਮੱਤ ਕੀਤੀ ਇਸ ਵਾਰੀ ਬਾਡੀ ਡੈਡ ਬੋਡੀ ਦਾ ਚਾਹੀ ਹੁਣਾਂ ਦੀ ਇੰਡੀਆ ਤੱਕ ਲਿਆਂਦੇ ਵਿੱਚ ਬਾਅਦ ਚਲੋ ਇਹ ਆ ਕੇ ਸਭ ਕੁਝ ਨੂੰ ਮਿਲ ਗਿਆ ਮਾਨੂੰ ਤਸੱਲੀ ਹੋ ਗਈ ਨਹੀਂ ਤੇ ਸਾਰੀ ਉਮਰ ਦੀ ਤਾਂ ਗਰਹਿਣੀ ਸੀ ਵੀ ਸਰ ਇਹ ਵੀ ਇਹ ਜੀਦਾ ਜਾਦਾ ਜਾਂ ਕਿਦਾਂ ਕੋਈ ਕਿਸ ਸੰਪਰਕ ਦੇ ਉਦੋਂ ਟੁੱਟ ਗਏ ਪਰ ਜਿਹੜੇ ਨਾਲ ਮੁੰਡੇ ਹੈਗੇ ਉਹਨਾਂ ਦੇ ਥਰੂ ਪਤਾ ਲੱਗਾ ਵੀ ਆ ਘਟਨਾ ਵਾਪਰ ਗਈ ਆ ਉਦੋਂ ਯਕੀਨ ਤੇ ਨਹੀਂ ਆਉਂਦਾ ਪਰ ਪੁਲਿਸ ਨਾਲ ਜਦੋਂ ਗੱਲਬਾਤ ਹੋਈ ਈਮੇਲ ਦੇ ਜ਼ਰੀਏ ਫਿਰ ਕੋਈ ਸਿੱਥੇ ਲਾਇਰ ਵਕੀਲ ਕਰਕੇ ਭੇਜਿਆ ਉੱਥੇ ਇੰਡੀਆ ਤੋਂ ਫੇਰ ਸਾਨੂੰ ਜਾ ਕੇ ਮਾਨੂੰ ਤਸੱਲੀ ਮਿਲੀ ਕਿ ਨਹੀਂ ਸਾਡਾ ਜੀ ਹੁਣ ਦੁਨੀਆ 'ਚ ਨਹੀਂ ਰਿਹਾ ਉਸ ਤੋਂ ਬਾਅਦ ਫਿਰ ਜੱਜ ਜੱਜ ਸਾਹਿਬ ਨੇ ਮੌਕੇ ਤੇ ਪਾਸਪੋਰਟ ਨਾਲ ਕੋਲ ਹੋਣ ਕਰਕੇ ਜੱਜ ਸਾਹਿਬ ਨੇ ਆਨਡੈਂਟੀਫਾਈ ਕਰਤਾ ਸੀ ਆਨਡੈਂਟੀਫਾਈ ਤੋਂ ਬਾਅਦ ਇਥੋਂ ਡੀਐਨਏ ਸੈਂਪਲ ਭੇਜਿਆ ਸਭ ਕੁਝ ਭੇਜਿਆ ਪੇਪਰ ਵਰਕ ਜੋ ਵੀ ਹੈ ਡਾਕੂਮੈਂਟਰੀ ਕਰਦੇ ਆ ਸਾਰੇ ਉਸ ਪ੍ਰੋਸੈਸ ਲਈ ਲੰਘ ਕੇ ਹੁਣ ਤੱਕ ਇਹਨੂੰ 1 ਸਾਲ ਤੇ 7-8 ਦਿਨ ਬਾਅਦ ਬੋਡੀ ਮਿਲੀ ਆ ਤੇ ਅੱਜ ਆਪਣੇ ਹੱਥੀ ਸਾਰੇ ਜੋ ਦੁਨੀਆ ਦੇ ਕਾਰਵਿਆਰ ਬਣਦੇ ਉਹ ਅੱਜ ਆਪਣੇ ਹੱਥੀ ਕਰਕੇ ਤੇ ਦੁਨੀਆ ਦਰਬਾਨਾ ਕੀਤਾ ਅੱਜ ਅਸੀਂ ਭਾਈਪੁਰ ਦੇ ਸ਼ੁਭ ਸ਼ਾਮ ਘਰ ਖੜੇ ਆ ਅਮਰੀਕ ਸਿੰਘ ਜੀ ਬਾਜਪੁਰ ਵਾਲੇ ਇਹਨਾਂ ਦੇ ਛੋਟੇ ਬ੍ਰਦਰ ਆ ਇਥੋਂ ਘਰੋਂ ਫੋਰਨ ਕੰਟਰੀ ਨਿਕਲੇ ਸੀ ਕੰਟਰੀਆਂ ਤੋਂ ਹੁੰਦੇ ਹੁੰਦੇ ਸਪੇਨ ਤੋਂ ਹੁੰਦੇ ਹੋਏ ਇੰਗਲੈਂਡ ਜਾਣਾ ਚਾਹੁੰਦੇ ਸੀ ਪਰ ਖਦਾਨ ਕਾਸਤਾ ਕੋਈ ਨਾ ਇਹੋ ਜਿਹਾ ਆਪਣੋ ਕੀ ਕੋਨੋ ਹਾਰਟ ਅਟੈਕ ਆ ਗਿਆ ਇੱਕ ਸਾਲ ਤੇ 6 ਦਿਨ ਹੋ ਗਿਆ ਉਹਨਾਂ ਦੀ ਬਾਡੀ ਡੈਡ ਬਾਡੀ ਉੱਥੇ ਪਈ ਸੀ ਲੋਕਾਂ ਦੀ ਅਫਰਟ ਨਾਲ ਕਰਦੇ ਸਾਰੇ ਅਫਰਟਸ ਨਾਲ ਅਮਰੀਕ ਸਿੰਘ ਦੀ ਕੋਸ਼ਿਸ਼ ਨਾਲ ਇਹ ਸਾਰੀ ਬਾਡੀ ਅੱਜ ਤੱਕ ਇੱਥੇ ਆਈ ਆ ਤੇ ਅੱਜ ਸੰਸਕਾਰ ਦੇ ਸਮੇ ਸਾਰੀ ਲੋਕ ਇਕੱਠੇ ਹੋਏ ਆ ਬੜੇ ਗਮਗੀਨ ਸਮਾਵਾਂ ਇਹਨਾਂ ਦੇ ਪਰਿਵਾਰ ਨੂੰ ਤਰਵਾਦ ਦੇਣ ਲਈ ਅਸੀਂ ਸਾਰੇ ਸਮੂਹ ਮਿੱਤਰ ਦੋਸਤ ਇਲਾਕੇ ਦੇ ਲੋਕ ਸਾਰੇ ਇਕੱਠੇ ਹੋਏ ਆ ਮੈਂ ਅਮਰੀਕ ਸਿੰਘ ਵਾਸੀ ਬਾਈਪੁਰ ਦਾ ਰਹਿਣ ਵਾਲਾ ਜੋ ਕਿ ਪਰਿਵਾਰ ਚ ਸਭ ਤੋਂ ਵੱਡਾ ਮੈਂ ਆ ਤੇ ਮਿਰਤੂ ਸਭ ਤੋਂ ਛੋਟਾ ਇਹ ਬਲਦੇਵ ਸਿੰਘ ਮੇਰਾ ਬ੍ਰਦਰ ਹੀ ਜੋਗੇ ਵਿਦੇਸ਼ ਗਏ ਤੇ ਵਿਦੇਸ਼ ਜਾਣ ਤੇ ਰਸਤੇ ਚਰਨ ਨੂੰ ਪ੍ਰੋਬਲਮ ਆ ਅਟੈਕ ਦੀ ਆ ਗਈ। ਦੋ ਇਹਨਾਂ ਦੇ ਬੇਟੇ ਆ ਇੱਕ ਜੋਬਲ ਆ ਤੇ ਇੱਕ ਅਲੀ ਆ। ਕਿੰਨੀ ਉਮਰ ਉਹਨਾਂ ਦੀ? ਉਹਨਾਂ ਦੀ ਉਮਰ 1 ਦੀ ਤੇ ਆ ਗਈ ਆ ਕੋਈ 16 ਸਾਲ ਆ ਤੇ ਇੱਕ ਦੀ 14 ਸਾਲ ਆ। ਤੇ ਅੱਜ ਸਾਰੇ ਪਿੰਲੇ 6:00 ਵਜੇ ਤੇ ਬਾਕੀ ਸਾਰੇ ਇਲਾਕੇ ਦੇ ਸਾਥੀਆਂ ਨੇ ਸਾਥ ਦਿੱਤਾ। ਅੱਜ ਉਹਨਾਂ ਦਾ ਅੰਤਿਮ ਸਸਕਾਰ ਆਪਣੇ ਹੱਥੀਂ ਨਿਵਾ ਕੀਤਾ ਗਿਆ ਪਿੰਡ ਬਾਜਪੁਰ। ਬਾਕੀ ਸਾਰਿਆਂ ਦਾ ਧੰਨਵਾਦ ਰਿਸ਼ਤੇਦਾਰਾਂ ਸੱਜਣਾ ਮਿੱਤਰਾਂ ਦਾ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਮੇਰੇ ਦੁੱਖ ਦੀ ਘੜੀ 'ਚ ਸਾਰਿਆਂ ਨੇ ਸਾਥ ਲੋ ਕੇ ਮੇਰਾ ਦੁੱਖ ਵੰਡਾਇਆ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜਿਹੜਾ 14 ਤਰੀਕ ਨੂੰ ਉਹਨਾਂ ਦੀ ਅੰਤਿਮ ਅਰਦਾਸ ਖੜਫੜ ਸਾਹਿਬ ਦੇ ਭੋਗ ਪਾਈ ਜਾਣਗੇ।